ਆਗੂ ਬੇਨਤੀ ਕਰਨ ਗਵਾਲੀਅਰ ਦਾ ਕਿਲਾ ਕੀ ਸੀ ਪਰ ਜੋ ਸਦਾ ਪ੍ਰਚਲਿਤ ਹੈ 52 ਰਾਜੇ ਨੇ ਇਹ ਕਿਲਾ ਜਿਸ ਬੰਦੇ ਤੋਂ ਭੈ ਹੁੰਦਾ ਸੀ ਵੀ ਰਾਜ ਨੂੰ ਖਤਰਾ ਹੈ ਉੱਥੇ ਰੱਖ ਦਿੰਦੇ ਸਨ ਫਿਰ ਅਗਲੀ ਗੱਲ ਦਿਨ ਚ ਇੱਕ ਵਾਰੀ ਰੋਸ਼ਨੀ ਦਿਖਾਈ ਜਾਂਦੀ ਸੀ ਜੀ ਕਿਲੇ ਚ ਉਸ ਵੇਲੇ ਦੀ ਗੱਲ ਕਰ ਰਹੇ ਹਾਂ ਅਸਤਬਾਲ ਵਿੱਚ ਰੱਖਿਆ ਜਾਂਦਾ ਸੀ ਜਿਹੜਾ ਖਾਣਾ ਦਿੱਤਾ ਜਾਂਦਾ ਸੀ ਉਹਦੇ ਵਿੱਚ ਹਲਕਾ ਪੁਆਇਜ਼ਨ ਮਲਾਇਆ ਜਾਂਦਾ ਸੀ ਇਸ ਤਰ੍ਹਾਂ ਇਸ ਤੋਂ ਦੀ ਬੋਡੀ ਬੰਦੇ ਦੀ ਆਪਣੇ ਆਪ ਹੱਡੀਆਂ ਗੱਲ ਲੱਗਦੀ ਸੀ। ਗੁਰੂ ਹਰਗੋਬਿੰਦ ਸਾਹਿਬ ਕਿਲੇ ਚ ਗਏ ਸੀ। ਉੱਥੋਂ ਦਾ ਜਿਹੜਾ ਦਰੋਗਾ ਕਹਿੰਿਆ ਨੇ ਖਰੀ RAM ਲਿਖਿਆ ਅਸਲ ਚ ਉਹ ਸੀ ਹਰੀਦਾਸ যাদਬ। ਮੈਂ ਉਹਦੇ ਦੀ ਸ਼ਬਦ ਵਰਤਨ ਦਾ ਭਾਈ ਖਰੀਦਾਸ যাদਬ। ਭਾਈ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੋਂ ਪਰਵਾਣੂ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਗਏ ਪਹਿਲੀ ਗੱਲ ਕਿ ਅਸੀਂ ਇਸ ਕਿਲੇ ਦਾ ਜੇਲ ਦਾ ਖਾਣਾ ਨਹੀਂ ਖਾਣਾ ਇਸ। ਬਾਰੂ ਭਾਈ ਰਾਜੂ ਭਾਈ ਜੇਠਾ ਹੋਰ ਸਿੱਖ ਉਹ ਪ੍ਰਬੰਧ ਕਰਦੇ ਆਂ ਪਿਆਰਿਓ ਦੂਜੇ ਪਾਸੇ ਪ੍ਰਿੰਸੀਪਲ ਸੁਖਬੀਰ ਸਿੰਘ ਹੁੰਦੇ ਚੰਦੂ ਦਾ ਪੁੱਤਰ ਧਰਮਚੰਦ ਉਹਨੇ ਇੱਕ ਪੋਸ਼ਾਕ ਤਿਆਰ ਕਰਾਈ ਜ਼ਹਿਰ ਵਾਲੀ ਜੀ ਤੇ ਉਹ ਜਦੋਂ ਪਾਈਏ ਤੇ ਉਹਦੇ ਨੂੰ ਪਸੀਨਾ ਹੁੰਦਾ ਪਸੀਨਾ ਆਉਣ ਨਾਲ ਆ ਸਵਾਹ ਖੁੱਲਦੇ ਨੇ ਤੇ ਪੋਸ਼ਾਕ ਦੇ ਅੰਦਰ ਜਿਹੜਾ ਲੱਗਾ ਜ਼ਹਿਰ ਹੈ ਇਹਨਾਂ ਕਿਸਾ ਰਹੀ ਇਹਨਾਂ ਰੂਮਾਂ ਰਹੀ ਬੰਦੇ ਦੀ ਗੋਲਵੀ ਚੱਲ ਗਈ ਉਹ ਪੁਸ਼ਾਕ ਪਾਉਣ ਨਾਲ ਮੌਤ ਹੋ ਜਾਂਦੀ ਉਹ ਪੁਸ਼ਾਕ ਹਰੀਦਾਸ ਜੀ ਜਾਦੂ ਨੂੰ ਪਛਾਣ ਦਿੱਤੀ ਉਹ ਬੜਾ ਭਾਵਨਾਵਾਲੀ ਕਹਿੰਦਾ ਕਿ ਆਹ ਮਹਾਰਾਜ ਜੀ ਇਹ ਪੁਸ਼ਾਕ ਜ਼ਹਿਰ ਵਾਲੀ ਹੈ